ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਓ ਬਾਚ ਬੇਨਤੀ ਚੋਪਈ ਅਮ੍ਰਿਤ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਅਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸੁਭਾਅ ਤੁਮ ਕਾਹਵੋ ਆਪ ਹਾਥ ਦੇ ਮੋਇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਅੱਛਾ ਨਿਜ ਕਰਦੇ ਕਰੈ ਸਭ ਬੈਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀਆਂ ਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਮਨਾ ਧਿਆਉ ਜੋ ਬਚਾਉ ਸ ਤੁਮ ਤੇ ਪਾਉ ਸੇਵਕ ਸਿੱਖ ਹਮਾਰੈ ਤਾਰੀ ਹੈ ਚੁੰਮ ਚੁੰਛਤਰ ਹਮਾਰੈ ਮਾਰੀਏ ਆਪ ਹਾਥ ਦੇ ਮੁਝੇ ਉਭਰਿਆ ਮਰਨ ਕਾਲ ਕਾ ਤਰਾਸ ਨਿਮਰਿਆ ਊਜੋ ਸੁਦਾ ਹਮਾਰੇ ਪਛਾਉ ਸ੍ਰੀ ਅਸ ਤੂਜੂ ਕਰਿ ਹੋ ਰੱਛਾ ਰਾਖ ਲਿਓ ਮੋਇ ਰਖਨਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪੁਰੀ ਚਤੁਰਦਸ਼ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂਬਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਛਨ ਉਪਜਾਇਓ ਆਦੰਤ ਇਹ ਕੇ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਸਹੀ ਕੁੰਮਾਰੀ ਸਕਲ ਪ੍ਰਜਾ ਜਨ ਆਵ ਸਵਾਰੀ ਸੇਵਕਨ ਕੋ ਸੁਖ ਸੁਖ ਦਿਓ ਸ਼ਤਰਣ ਕੋ ਪਾਲ ਮੋ ਬਦ ਕੀਓ ਟਡਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਏ ਟਿਜ਼ੇ ਕੁੰਚਾਰਾ ਸੂਲਾ ਸਾਪਰ ਕਿਰਪਾ ਦ੍ਰਿਸ਼ਤ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨਣਾ ਘਾਟ ਘਾਟ ਕੇ ਪਟ ਪਟ ਕੀ ਜਾਣੈ ਜਾਬੁਦ ਕਰਖ ਕਰਾ ਕਰਤਾਰਾ ਪ੍ਰਜਾ ਤਾਰਤ ਤਪ ਦੇਹ ਅਪਾਰਾ ਜਵਾ ਕਰਖ ਕਤੋ ਕਭ ਹੂੰ ਤੁਮ ਮੈ ਮਿਰਤ ਦੇਹ ਤਰ ਸਭ ਹੂੰ ਜੇ ਤੇ ਬਦਨ ਸਿ ਸਭ ਧਾਰੈ ਆਪ ਆਪਨੀ ਭੂਜੂ ਚਾਰੈ ਤੁਮ ਸਭੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰਾਲਮ ਨਿਰੰਕਾਰ ਨਿਰਵਕਾਰ ਨਿਲੰਬ ਆਦ ਅਨੀਦ ਅਨਾਦ ਸਾਮਬ ਤਾਕਮੂੜ ਚਾਰਤ ਪੀਦਾ ਜਾ ਕੋ ਪਹਿ ਨਾ ਪਾਉਤ ਬੇਦਾ ਤਾ ਕੋ ਕਿਰਪਾ ਹਨ ਅਨੁਮਾਨਤ ਮਹਾ ਮੂਰ ਕਚ ਭੇ ਨ ਜਾਣਤ ਮਹਾਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਜਿਨਤ ਨੈ ਪਹਿਉ ਆਪ ਆਪਨੀ ਬੁਧਾ ਜੇਤੀ ਬਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਣਾ ਜਾਏ ਪਸਾਰਾ ਕਹਿ ਵਿਦ ਸਦਾ ਪ੍ਰਥਮ ਸੰਸਾਰਾ ਏ ਕੈ ਰੂਪਾ ਨੂੰ ਸਰੂਪਾ ਰੰਗ ਪਿਉ ਰਾਬ ਕਹੀ ਭੂਪਾ ਅੰਡ ਜਿਰਜ ਸਿਤ ਜਕੀਨੀ ਉਤਪੁਜ ਖਾਨ ਬਹੌਰ ਰਚ ਦਿਨੀ ਆਉਂ ਫੂਲ ਰਾਜਾ ਹੋਵਟਾ ਆਉਂ ਸਿਮਟ ਪਇਓ ਸੰਕਰੇ ਗੈਠਾ ਸਗਰੀ ਸੇਸ਼ਟ ਦਿਖਾਇਆ ਚੰਪਉ ਆਤ ਜੁਗਾ ਸਰੂਪ ਸੂਮ ਭਾਵ ਆਵਰੱਛਾ ਮੇਰੀ ਤੁਮ ਕਰੋ ਸਿੱਖੂ ਬਾਰ ਅਸਿੱਖ ਸੰਗਰਹੋ ਦੁਸ਼ਟ ਜਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰੁਣ ਘਾਤਾ ਜੇ ਅਸ ਤੋਜ ਤਵਸ਼ ਨੀ ਪਰੇ ਤਿਨ ਕੇ ਦੁਸ਼ਟ ਦੁਖ ਤਹਾਵ ਮਰੇ ਪੁਰਖ ਜਨਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਰ ਸਵਤਾਰੇ ਜੋ ਕਲ ਕੋਇ ਇੱਕ ਬਾਰ ਤੀ ਆਏ ਹੈ ਤਾਂ ਕੇ ਕਾਲ ਨਿਕਟਨੀ ਹੈ ਰੱਛਾ ਹੋਏ ਤਾਂ ਇਸਮ ਕਾਲ ਦੁਸ਼ਟ ਅਰਸ਼ਟ ਰੇਤ ਤਕਾਲਾ ਕਿਰਪਾ ਦ੍ਰਿਸ਼ਤ ਨਜਨ ਹਰ ਹੋ ਆਕੇ ਤਾਪਤ ਨਕਮ ਹਰ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਹ ਚ੍ਵਸਕ ਨ ਕੋਈ ਇੱਕ ਬਾਰ ਜਿੰਤ ਮੈਂ ਸਮਹਾਰਾ ਕਾਲ ਵਾਸਤੇ ਤਾਹੀ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੁਖ ਤੇ ਰਹਾਓ ਖੜਗ ਕੇਤਮ ਸ਼ਰਨ ਤਿਹਾਰੀ ਆਪ ਹਾਂ ਦਲੇ ਉਬਾਰੀ ਸਰਬ ਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤਮ ਸ਼ਰਨ ਤਿਹਾਰੀ ਆਪ ਹਾਂ ਦਲੇ ਉਬਾਰੀ ਸਰਬ ਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਤ ਸਾਹੀ ਦਸਮੀ ਕਬੀਓ ਬਾਚ ਬੇਂਤੀ ਚੋਪਈ ਅੰਮ੍ਰਿਤ ਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨ ਅਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਮੈ ਤੁਮ ਕਾਹੋ ਆਪ ਹਾਥ ਦੇ ਮੋਇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਅਛਾ ਨਿਜ ਕਰਦੇ ਕਰੈ ਸਭ ਬਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਅਸਾ ਤੋਰ ਭਜਨ ਕੀ ਰਹੇ ਪਿਆਸਾ ਕੁਮੇ ਛਾੜ ਕੋਈ ਨਾ ਧਾਉ ਜੋ ਬਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੈ ਤਾਰੀ ਹੈ ਚੁਣ ਚੁਣ ਛਤਰ ਹਮਾਰੈ ਮਾਰੀਏ ਆਪ ਹਾਥ ਦੈ ਮੁਝੇ ਉਭਰਿਆ ਮਰਨ ਕਾਲ ਕਾ ਤਰਾਸ ਨਿਮਰਿਆ ਊਜੋ ਸੁਦਾ ਹਮਾਰੇ ਪਛਾ ਸ਼੍ਰੀ ਅਸ ਤੂਜੂ ਕਰਿ ਹੋ ਰੱਛਾ ਰਾਖ ਲਿਓ ਮੇਰਾ ਖਨਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪੁਰੀ ਚਤੁਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਨ ਜਛਨ ਉਭਜਾਇਓ ਆਦੰਤ ਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹੁਮਾਰੀ ਸਕਲ ਪ੍ਰਜਾ ਜਨੇ ਆਵ ਸਵਾਰੀ ਸੇਵਕਨ ਕੋ ਸੁਖ ਸੁਖ ਦਿਓ ਸ਼ਤਰਣ ਕੋ ਪਾਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਏ ਟਿਜ਼ ਇਕੁੰਚਾਰਾ ਸੂਲਾ ਸਾਪਰ ਕਿਰਪਾ ਦ੍ਰਿਸ਼ਤ ਕਰ ਫੁੱਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨਣਾ ਘਟ ਘਟ ਕੇ ਪਟ ਪਟ ਕੀ ਜਾਨੈ ਜਬਦ ਕਰਖ ਕਰਾ ਕਰਤਾਰਾ ਪ੍ਰਜਾ ਤਾਰਤ ਤਪ ਦੇਹ ਅਪਾਰਾ ਜਬ ਆਕਰਖ ਕਰ ਤੋ ਕਭ ਹੂੰ ਤੁਮ ਮੈਂ ਮਿਰਤ ਦੇਹ ਤਰ ਸਭ ਹੂੰ ਜੇ ਤੇ ਬਦਨ ਸਿ ਸਭ ਧਾਰੈ ਆਪ ਆਪਨੀ ਭੋਜ ਉਚਾਰੈ ਤੁਮ ਸਭੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰਾਲਮ ਨਿਰੰਕਾਰ ਨਿਰਭਿਕਾ ਨਿਲੰਬ ਆਦਾਨੀ ਅਨਾਦ ਅਸਾਂਭ ਤਾਕਾ ਮੂੜ ਚਾਰਦ ਪੇਦਾ ਜਾ ਕੋ ਭੇ ਨ ਪਾਉਤ ਬੇਦਾ ਤਾਕੂ ਕਿਰਪਾ ਹਨ ਅਨੁਮਾਨਤ ਮਹਾ ਮੂੜ ਕਛ ਭੇ ਨ ਜਾਣਤ ਮਹਾਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਜਿਨਤ ਨੈ ਪਹਿਓ ਆਪ ਆਪਨੀ ਬੁਧਾ ਜੇਤੀ ਬਨਤ ਪਿੰਨ ਪਿੰਨ ਤੋ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦ ਸਦਾ ਪ੍ਰਥਮ ਸੰਸਾਰਾ ਏ ਕੈ ਰੂਪਾ ਨੂੰ ਸਰੂਪਾ ਰੰਗ ਪਿਉ ਰਾਬ ਕਹੀ ਭੂਪਾ ਅੰਡ ਜਿਰਜ ਸਿਤਜ ਕੀਨੀ ਉਤਪੁਜ ਖਾਨ ਬਹੌਰ ਰਚ ਦਿਨੀ ਔਂ ਫੂਲ ਰਾਜਾ ਹੋ ਬਠਾ ਔਂ ਸਿਮਟ ਪਇਓ ਸੰਕਰੇ ਗੈਠਾ सग्री श्रेष्ठ दिखाय चंपव आज जुगा स्वरूप सुम भाव आवरछा मेरी तुम करो सिखु बार असिख संग रहो दुष्ट जते उठवत उत्पाता सकल मलेष करो ऋण काता जे अस तुज तब शनि परे तिनके दुष्ट दुख तव मरे पुरुख जन पग परे तिहारे जिनके तुम शंकर अवतारे जो कल को एक बार ती आए हैं ताके काल निकटनी है ਰੱਛਾ ਹੋਏ ਤਾਂ ਇਸਮ ਕਾਲਾ ਦੁਸ਼ਟ ਅਰਸ਼ਟ ਰਿਤ ਕਾਲਾ ਕਿਰਪਾ ਦ੍ਰਿਸ਼ਤ ਨਾਨਕ ਹਰੋ ਆਕੇ ਤਾਪਤ ਨਕਮ ਹਰੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਹ ਚਵਸਕ ਨ ਕੋਈ ਇੱਕ ਬਾਰ ਜਿੰਤ ਮੈਂ ਸੁਮਹਰਾ ਕਾਲ ਵਸਤੇ ਤਾਹੀ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈਂ ਛਣ ਤਿਹਾਰੀ ਆਪ ਹਾਂ ਦਲੇ ਉਬਾਰੀ ਸਰਵਟੋ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਹਰਿ ਦੇ ਆਤਮ ਸ਼ਰਤਿ ਹਾਰੀ ਆਪ ਹਾਂ ਦਲੇ ਉਬਾਰੀ ਸਰਵਟੋ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਓ ਬਾਚ ਬੇਂਤੀ ਚੋਪਈ ਅੰਮ੍ਰਿਤ ਰੋ ਹਾਥ ਦੇ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਅਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬਾ ਤੁਮ ਕਾਹੋ ਆਪ ਹਾਥ ਦੇ ਮੋਇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਅਛਾ ਨਿਜ ਕਰਦੇ ਕਰੈ ਸਭ ਬਨ ਕੋ ਆਜ ਸੰਘਰਿਆ ਪੂਰਨ ਹੋਏ ਹਮਾਰੀ ਅਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਮਨਾ ਧਿਆਉ ਜੋ ਬਚਾਉ ਸਤੁਮ ਤੇ ਪਾਉਂ ਸੇਵਕ ਸਿੱਖ ਹਮਾਰੈ ਤਾਰੀਏ ਚੁੰਮ ਚੁੰਛਤਰ ਹਮਾਰੈ ਮਾਰੀਏ ਆਪ ਹਾਥ ਦੈ ਮੁਝੇ ਉਬਰੈ ਮਰਨ ਕਾਲ ਕਾ ਤਰਾਸ ਨਿਮਰੈ ਹੋਜੂ ਸਦਾ ਹਮਾਰੇ ਪਛਾ ਸ੍ਰੀ ਅਸ ਤੂਜੂ ਕਰਿ ਹੋ ਰੱਛਾ ਰਾਖ ਲਿਓ ਮੈ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪੁਰੀ ਚਤੁਰਦਸ ਕੰਤਾ ਕਾਲ ਪੈ ਬ੍ਰਹਮਾ ਬਪਤਰਾ ਕਾਲ ਪੈ ਸਿਵ ਜੂ ਅਵਤਰਾ ਕਾਲ ਪਾਇ ਕਰ ਬ੍ਰਿਸ਼ਣ ਪ੍ਰਕਾਸ਼ ਸਗਲ ਕਾਲ ਕਾ ਕੀ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਨ ਜਚਨ ਉਜਾਇਓ ਆਦੰਤ ਇਹ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੂੰ ਹਮਾਰੀ ਸਕਲ ਪ੍ਰਜਾ ਜਨੇ ਆਵ ਸਵਾਰੀ ਸੇਵਕਨ ਕੋ ਸੁਖ ਸੁਖ ਦਿਓ ਸ਼ਤਰਨ ਕੋ ਪਾਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਏ ਟਿਤੇ ਕੁੰਚਾਰਾ ਸੂਲਾ ਸਾਪਰ ਕਿਰਪਾ ਦ੍ਰਿਸ਼ਤ ਕਰ ਫੁੱਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨਣਾ ਘਟ ਘਾਟ ਕੇ ਪਟ ਪਟ ਕੀ ਜਾਣੈ ਜਬਦ ਕਰਖ ਕਰਾ ਕਰਤਾਰਾ ਪ੍ਰਜਾ ਤਾਰਤ ਤਪ ਦੇਹ ਅਪਾਰਾ ਜਬਾ ਕਰਖ ਕਰ ਤੋ ਕਬ ਹੂੰ ਓਮ ਮੇਰੇ ਤਉ ਦੇਹ ਤਰ ਸਭ ਹੂੰ ਜੇ ਤੇ ਬਦਨ ਸਿ ਸਭ ਧਾਰੈ ਆਪ ਆਪਨੀ ਭੂਜ ਉਚਾਰੈ ਤੁਮ ਸਭੀ ਤੇ ਰਹਿਤ ਨਿਰਾਲਮ ਜਾਣਤ ਬੇਦ ਭੇਦ ਅਰਾਲਮ ਨਿਰੰਕਾਰ ਨਿਰਵਕਾਰ ਨਿਲੰਬ ਆਦਾਨੀ ਅਨਾਦ ਅਸੰਭ ਤਾਕ ਮੂੜ ਚਾਰਦ ਪੇਦਾ ਜਾ ਕੋ ਭੇ ਨ ਪਾਉਤ ਬੇਦਾ ਤਾਕੂ ਕਿਰਪਾਹਨ ਅਨੁਮਾਨਤ ਮਹਾ ਮੂੜ ਕਛ ਭੇ ਨ ਜਾਣਤ ਮਹਾ ਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਜਿਨਤ ਨੈ ਪਹਿਓ ਆਪ ਆਪਣੀ ਬੁਧਾ ਜੇਤੀ ਬਨਤ ਪਿੰਨ ਪਿੰਨ ਤੋ ਤੇਤੀ ਤੁਮਰਾ ਲਖ ਨਾ ਜਾਏ ਪਸਾਰਾ ਇਹ ਬਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪਾ ਨੂੰ ਸਰੂਪਾ ਰੰਗ ਪਿਉ ਰਾਬ ਕਹੀ ਭੂਪਾ ਅੰਡ ਜਿਰਜ ਸਿਤਜ ਕੀਨੀ ਉਤਪੁਜ ਖਾਨ ਬਹੌਰ ਰਚ ਦਿਨੀ ਕਉਮ ਫੂਲ ਰਾਜਾ ਹੋ ਬਠਾ ਔ ਸਿਮਟ ਪਇਓ ਸੰਕਰੇ ਗੈਠਾ सग्री श्रेष्ठ दिखाय चंपव आव जुगा स्वरूप सुम भव आवरछा मेरी तुम करो सिखु बार असिख संग रहो दुष्ट जते उठवत उत्पाता उठ सकल मलेष करो ऋण काता जे अस तुज दवश नी परे तिनके दुष्ट दुखत हव दुख मरे पुरुख जन पग परे तिहारे तिनके तुम संकट सब तारे जो कल को एक बार ती आए हैं ताके काल निकटनी हैं ਰੱਛਾ ਹੋਏ ਤਾਂ ਇਸ ਬਕਾਲਾ ਦੁਸ਼ਟ ਅਰਸ਼ਟ ਰੇਤ ਤਕਾਲਾ ਕਿਰਪਾ ਦ੍ਰਿਸ਼ਟ ਨੰਜਨ ਹਰ ਹੋ ਆਕੇ ਤਾਪਤ ਨਕਮ ਹਰ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਹ ਚ્વાસ ਕਨ ਕੋਈ ਇੱਕ ਬਾਰ ਜਿੰਤ ਮੈਂ ਸੁਮਹਰਾ ਕਾਲ ਫਸਤੇ ਤਾਹੀ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈਂ ਸ਼ਣ ਤਿਆਰੀ ਆਪ ਹਾਂ ਦਲੇ ਉਬਾਰੀ ਸਰਵਟੋ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਹਰਿ ਦੇ ਆਤਮ ਸ਼ਰਨ ਤਿਹਾਰੀ ਆਪ ਹਾਂ ਦਲੇ ਉਬਾਰੀ ਸਰਵਟੋ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈ ਤੁਮ ਕਾਹਵੋ ਆਪ ਹਾਥ ਦੇ ਮੋਇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਅਛਾ ਨਿਜ ਕਰਦੇ ਕਰੈ ਸਭੈਨ ਕੋ ਆਜ ਸੰਘਰਿਆ ਪੂਰਨ ਹੋਏ ਹਮਾਰੀ ਅਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਯਮਨਾ ਧਿਆਉ ਜੋ ਬਚਾਉ ਸੁ ਤੁਮ ਤੇ ਪਾਉਂ ਸੇਵਕ ਸਿੱਖ ਹਮਾਰਾ ਤਾਰੀ ਹੈ ਤੁਮ ਤੁਮ ਛਤਰ ਹਮਾਰਾ ਮਾਰੀਏ ਆਪ ਹਾਥ ਦੈ ਮੁਝੇ ਉਬਰਿਆ ਮਰਨ ਕਾਲ ਕਾ ਤਰਾਸ ਨਿਮਰਿਆ ਹੋਜੋ ਸੁਦਾ ਹਮਾਰੇ ਪਛਾ ਸ੍ਰੀ ਅਸ ਤੂਜੂ ਕਰਿ ਹੋ ਰੱਛਾ ਰਾਖ ਲਿਓ ਮੋਇ ਰਖਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤੁਰਦਸ ਕੰਤਾ ਕਾਲ ਪੈ ਬ੍ਰਹਮਾ ਬਪਤਰਾ ਕਾਲ ਪੈ ਸਿਵ ਜੂ ਅਬਤਰਾ ਕਾਲ ਪਾਇ ਕਰ ਬਿਸਮ ਪ੍ਰਕਾਸ਼ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਚਨ ਉਪਜਾਇਓ ਆਦੰਤ ਇਕ ਅਵਤਾਰਾ ਸੋਈ ਗੁਰੂ ਸਮਝੇ ਹਮਾਰਾ ਨਮਸਕਾਰ ਤਸੀ ਕੁਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸੁਖ ਨੂੰ ਸੁਖ ਦਿਓ ਸ਼ਤਰਣ ਕੋ ਪਾਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਏ ਟਿਜ਼ੇ ਕੁੰਚਾਰਾ ਸੂਲਾ ਸਾਪਰ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨਣਾ ਘਟ ਘਟ ਕੇ ਪਟ ਪਟ ਕੀ ਜਾਨਣਾ ਜਬਦ ਕਰਖ ਕਰਾ ਕਰਤਾਰਾ ਪ੍ਰਜਾ ਤਾਰਤ ਤਪ ਦੇਹ ਅਪਾਰਾ ਜਬਾ ਕਰਖ ਕਤੋ ਕਭ ਹੂੰ ਉਮਾ ਮੇਰੇ ਤਉ ਦੇਹ ਤਰ ਸਭ ਹੂੰ ਜੇ ਤੇ ਬਦਨ ਸਿ ਸਭ ਧਾਰੈ ਆਪ ਆਪਨੀ ਭੋਜ ਉਚਾਰੈ ਤੁਮ ਸਭੀ ਤੇ ਰਹਿਤ ਨਿਰਾਲਮ ਜਾਣਤ ਬੇਦ ਭੇਦ ਅਰਾਲਮ ਨਿਰੰਕਾਰ ਨਿਰਭਕਾਰ ਨਿਲੰਬ ਆਦਾਨੀ ਅਨਾਦ ਅਸੰਭ ਤਾਕਮੂੜ ਚਾਰਤ ਪਿਦਾ ਜਾਕੂ ਭੇ ਨ ਪਾਵਤ ਬੇਦਾ ਤਾਕੂ ਕਿਰਪਾ ਹਨ ਅਨੁਮਾਨਤ ਮਹਾਮੂੜ ਕਛ ਭੇ ਨ ਜਾਣਤ ਮਹਾਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਜਿਨਤ ਨੈ ਪਹਿਓ ਆਪ ਆਪਨੀ ਬੁਧਾ ਜੇਤੀ ਬਨਤ ਪਿੰਨ ਪਿੰਨ ਤੋ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਇਹ ਬਿਦ ਸਦਾ ਪ੍ਰਥਮ ਸੰਸਾਰਾ ਏ ਕੈ ਰੂਪਾ ਨੂੰ ਸਰੂਪਾ ਰੰਗ ਪਿਉ ਰਾਪ ਕਹੀ ਭੂਪਾ ਅੰਡ ਜਿਰਜ ਸਿਤਜ ਕੀਨੀ ਉਤਪੁਜ ਖਾਨ ਬਹੌਰ ਰਚ ਦਿਨੀ ਕਉਮ ਫੂਲ ਰਾਜਾ ਹੋ ਵਠਾ ਔ ਸਿਮਟ ਪਇਓ ਸੰਕਰੇ ਗੈਠਾ सग्री श्रेष्ठ दिखाय चंपव आव जुगा स्वरूप सोम भव आव रक्षा मेरी तुम करो सिखु बार अशिक् संग रहो दुष्ट जते उठवत उत्पाता उठ सकल मलेष करो ऋण काता जे अस तुज तब शनि परे तिनके दुष्ट दुख दहव मरे पुरुख जन पग परे तिहारे तिनके तुम संकट सब टारे जो कल को एक बार ती आए हैं ताके काल निकटनी है ਰੱਛਾ ਹੋਏ ਤਾਂ ਇਸਵ ਕਾਲਾ ਦੁਸ਼ਟ ਅਰਸ਼ਟ ਰੇਤ ਕਾਲਾ ਕਿਰਪਾ ਦ੍ਰਿਸ਼ਟ ਨਜਨ ਹਰ ਹੋ ਆਕੇ ਤਾਪਤ ਨਕਮ ਹਰ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਹ ਚਵਸਕ ਨ ਕੋਈ ਇੱਕ ਬਾਰ ਜਿੰਤ ਮੈਂ ਸੁਮਹਰਾ ਕਾਲ ਫਸਤੇ ਤਾਹੀ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈਂ ਛਣ ਤਿਹਾਰੀ ਆਪ ਹਾਂ ਦਲੇ ਉਬਾਰੀ ਸਰਵਟੋ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਹਰਿ ਰਕੀ ਆਤਮ ਸ਼ਰਨ ਤਿਹਾਰੀ ਆਪ ਹਾ ਦਲੇ ਉਬਾਰੀ ਸਰਵਟੋ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਓ ਬਾਚ ਬੇਨਤੀ ਚੋਪਈ ਅੰਮ੍ਰਿਤ ਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਅਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਬੈ ਤੁਮ ਕਾਹਵੋ ਆਪ ਹਾਥ ਦੇ ਮੋਇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਅਛਾ ਨਿਜ ਕਰਦੇ ਕਰੈ ਸਭ ਬਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਅਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਮਨਾ ਧਿਆਉ ਜੋ ਬਚਾਉ ਸੁ ਤੁਮ ਤੇ ਪਾਉਂ ਸੇਵਕ ਸਿੱਖ ਹਮਾਰਾ ਤਾਰੀ ਹੈ ਚຸນ ਚຸນ ਛਤਰ ਹਮਾਰੇ ਮਾਰੀਏ ਆਪ ਹਾਥ ਦੇ ਮੁਝੇ ਉਬਰਿਆ ਮਰਨ ਕਾਲ ਕਾ ਤਰਾਸ ਨਿਮਰਿਆ ਊਜੋ ਸੁਦਾ ਹਮਾਰੇ ਪਛਾ ਸ੍ਰੀ ਹਸ ਤੂਜੂ ਕਰਿ ਹੋ ਰੱਛਾ ਰਾਖ ਲਿਓ ਮੈ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪੁਰੀ ਚਤੁਰਦਸ ਕੰਤਾ ਕਾਲ ਪੈ ਬ੍ਰਹਮਾ ਬਪਤਰਾ ਕਾਲ ਪੈ ਸ਼ਿਵ ਜੂ ਅਬਤਰਾ ਕਾਲ ਪਾਇ ਕਰ ਬ੍ਰਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਨ ਜਚਨ ਉਭਜਾਇਓ ਆਦੰਤ ਇਹ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹੁਮਾਰੀ ਸਕਲ ਪ੍ਰਜਾ ਜਨੇ ਆਵ ਸਵਾਰੀ ਸੇਵਕਨ ਕੋ ਸੁਖਿ ਗੁਣ ਸੁਖ ਦਿਓ ਸ਼ਤਰਣ ਕੋ ਪਾਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਏ ਟਿਤੇ ਕੁੰਚਾਰਾ ਸੂਲਾ ਸੱਪਰ ਕਿਰਪਾ ਦ੍ਰਿਸ਼ਤ ਕਰ ਫੁੱਲਾ ਸੰਤਨ ਦੁਖ ਪਾਇਤ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਾਟ ਕੇ ਪਟ ਪਟ ਕੀ ਜਾਣੈ ਜਬਦ ਕਰਖ ਕਰਾ ਕਰਤਾਰਾ ਪ੍ਰਜਾ ਤਾਰਤ ਤਪ ਦੇਹ ਅਪਾਰਾ ਜਬ ਆਕਰਖ ਕਤੋ ਕਭੂ ਉਮ ਮੇਰੇ ਤੇ ਦੇਹ ਤਰ ਸਭ ਹੂੰ ਜੇ ਤੇ ਬਦਨ ਸਿ ਸਭ ਧਾਰੈ ਆਪ ਆਪਨੀ ਭੂਜ ਉਚਾਰੈ ਤੁਮ ਸਭੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰਾਲਮ ਨਿਰੰਕਾਰ ਨਿਰਵਕਾਰ ਨਿਲੰਬ ਆਦ ਅਨੀਲ ਅਨਾਦ ਅਸੰਭ ਤਾਕ ਮੂੜ ਚਾਰਦ ਪੇਦਾ ਜਾ ਕੋ ਭੇ ਨ ਪਾਉਤ ਬੇਦਾ ਤਾਕੂ ਕਿਰਪਾ ਹਨ ਅਨੁਮਾਨਤ ਮਹਾ ਮੂੜ ਕਛ ਭੇ ਨ ਜਾਣਤ ਮਹਾਦੇਵ ਕੋ ਕਹਿ ਸਦਾ ਸ਼ਿਵ ਨੇ ਰੰਕਾਰ ਕਾ ਜਿਨਤ ਨੈ ਪਹਿਓ ਆਪ ਆਪਣੀ ਬੁਧਾ ਜੇਤੀ ਬਨਤ ਪਿੰਨ ਪਿੰਨ ਤੋ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦਸ ਜਾ ਪ੍ਰਥਮ ਸੰਸਾਰਾ ਏ ਕੈ ਰੂਪਾ ਨੂੰ ਸਰੂਪਾ ਰੰਗ ਪਿਉ ਰਾਬ ਕਹੀ ਭੂਪਾ ਅੰਡ ਜਿਰਜ ਸਿਤਜ ਕੀਨੀ ਉਤਪੁਜ ਖਾਨ ਬਹੌਰ ਰਚ ਦਿਨੀ ਔਂ ਫੂਲ ਰਾਜਾ ਹੋ ਬਠਾ ਔਂ ਸਿਮਟ ਪਇਓ ਸੰਕਰੇ ਗੈਠਾ सग्री श्रेष्ठ दिखाय चंपव आव जुगा स्वरूप सोम भाव आव रक्षा मेरी तुम करो सिखु बार अ सिख संग रहो दुष्ट जते उठवत उत्पाता उठ सकल मलेश करो ऋण काता जे अस तुज तव शनी परे तिनके दुष्ट दुख तव मरे पुरुख जन पग परे तिहारे जिनके तुम शंकर सब तारे जो कल को एक बार ति आए हैं ताके काल निकटनी हैं ਰੱਛਾ ਹੋਏ ਤਾਂ ਇਸ ਕਾਲਾ ਦੁਸ਼ਟ ਅਰिष्ट ਰਿਤ ਤਕਾਲਾ ਕਿਰਪਾ ਦ੍ਰਿਸ਼ਟ ਨਾਨਕ ਹਰ ਹੋ ਆਕੇ ਤਾਪਤ ਨਕਮ ਹਰ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਹ ਚਵਸਕ ਨ ਕੋਈ ਇੱਕ ਬਾਰ ਜਿੰਤ ਮੈਂ ਸਮਹਾਰਾ ਕਾਲ ਫਸਤੇ ਤਾਹੀ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈਂ ਛਣ ਤਿਆਰੀ ਆਪ ਹਾਂ ਦਲੇ ਉਬਾਰੀ ਸਰਵਟੋ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਹਰਿ ਕੇ ਆਤਮ ਸ਼ਰਨ ਤਿਹਾਰੀ ਆਪ ਹਾ ਦਲੇ ਉਬਾਰੀ ਸਰਵਟੋ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ